ਇਹ ਤਾਂ ਸਰਕਾਰ ਮੰਨ ਗਈ ਕਿ ਰੀਪੋਲ ਹੋਈ ਹੈ, ਕੋਈ ਨਾ ਕੋਈ ਗੜਬੜ ਹੋਈ ਹੈ, ਲੇਕਿਨ ਸਰਕਾਰ ਨੇ ਹਜੇ ਤੱਕ ਐਫ ਆਈ ਆਰ ਨਹੀਂ ਕੀਤੀ। ਇਹਦਾ ਮਤਲਬ ਕੋਈ ਪੰਛੀ ਆ ਗਿਆ ਤੇ ਉਹ ਬੈਲਟ ਪੇਪਰ ਪਾ ਗਿਆ। ਹਜੇ ਤੱਕ ਕੋਈ ਵੀ ਮੁਕਤਸਰ ਦੇ ਵਿੱਚ ਰੀਪੋਲਿੰਗ ਦੇ ਮੁਤਲਕ ਐਫ ਆਈ ਆਰ ਦਰਜ ਨਹੀਂ ਕੀਤੀ ਗਈ। ਦੋਸਤੋ, ਜਿਹੜੀ ਅੱਜ ਆਪਾਂ ਲੜਾਈ ਲੜੀ ਬਬਾਣੀਆਂ ਤੇ ਮਧੀਰ ਦੇ ਵਿੱਚ ਰੀਪੋਲ ਦੇ ਜਿਹੜੇ ਆ ਆਰਡਰ ਕਰਤੇ ਆ ਇਲੈਕਸ਼ਨ ਕਮਿਸ਼ਨ ਨੇ, ਇਹ ਆਪਣੀ ਜਿੱਤ ਹੈ। ਜਿਹੜਾ ਅੱਜ ਗੁੰਡਾਗਰਦੀ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਭਰਾ ਨੇ ਕੀਤੀ, ਇਸ ਕਰਕੇ ਹੁਣ ਦੋ ਆਪਣੇ ਪਿੰਡਾਂ ਦੇ ਵਿੱਚ ਰੀਪੋਲਿੰਗ ਹੋਏਗੀ ਪਰਸੋਂ, ਜਾਣੀ ਕਿ ਅੱਜ ਹੈ ਚੌਦਾਂ ਤਰੀਕ, ਸੋਲਾਂ ਤਰੀਕ ਨੂੰ ਰੀਪੋਲਿੰਗ ਹੋਏਗੀ। ਸੋ ਇੱਕ ਤਾਂ ਆਪਾਂ ਉਹ ਰੀਪੋਲਿੰਗ ਤੇ ਮੈਂ ਵੀ ਹੋਊਂਗਾ, ਆਪਾਂ ਸਾਰਿਆਂ ਨੇ ਇਕੱਠੇ ਲੜਾਈ ਲੜਨੀ ਹੈ। ਦੂਜਾ, ਹੁਣੇ ਕਿਸੇ ਛੋਟੇ ਵਿਅਕਤੀ ਨੇ ਦੱਸਿਆ, ਆਫੀਸਰ ਨੇ, ਕਿ ਸਟਰੋਂਗ ਰੂਮ ਹੈ ਜਿੱਥੇ ਆਪਣੇ ਬੈਲਟ ਪੇਪਰ ਪਏ ਆ, ਉੱਥੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਸਾਜ਼ਿਸ਼ ਰਚ ਰਹੇ ਹੈ ਕਿ ਆਪਾਂ ਸਟਰੋਂਗ ਰੂਮ ਦੇ ਵਿੱਚ ਕੁਝ ਨਾ ਕੁਝ ਬੈਲਟ ਪੇਪਰ ਇੱਧਰ ਉੱਧਰ ਕਰ ਦਈਏ, ਜਿਹੜਾ ਕਿ ਕਿਸੇ ਮੁਲਾਜ਼ਮ ਨੇ ਮੈਨੂੰ ਦੱਸਿਆ। ਸੋ ਮੈਂ ਆਫੀਸਰ ਸਾਹਿਬਾਨਾਂ ਨਾਲ ਵੀ ਗੱਲ ਕਰਦਾ। ਸੋ ਕਿਰਪਾ ਕਰਕੇ ਆਪਣੇ ਸਾਰੇ ਜਾਣੇ ਡਿਊਟੀ ਦੇ ਮੁਤਾਬਕ ਜਿੰਨੀਆਂ ਆਪਣੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਹੈਗੀਆਂ, ਉਹ ਦੋਵਾਂ ਨੂੰ ਮਿਲਾ ਕੇ ਉੱਥੇ ਦਸ ਪੰਦਰਾਂ ਬੰਦੇ ਜ਼ਰੂਰ ਛੱਡੋ। ਤੁਹਾਡੇ ਨਾਲ ਗੁਰਪ੍ਰੀਤ ਤੇ ਜਸਪ੍ਰੀਤ ਸੰਪਰਕ ਕਰ ਲੈਂਦੇ ਆ, ਤੇ ਅੱਜ ਦੀ ਰਾਤ ਵੀ ਬੰਦੇ ਹੋਣ ਤੇ ਰੂਟੀਨ ਵਾਈਜ਼ ਸਾਡੇ ਬੰਦੇ ਉੱਥੇ ਬੈਠੇ ਹੋਣੇ ਚਾਹੀਦੇ। ਤੇ ਕੱਲ ਨੂੰ ਇਹਦੇ ਵਾਸਤੇ ਹਾਈ ਕੋਰਟ 'ਚ ਰਿਟ ਵੀ ਪਾਉਣੇ ਹੈ, ਤਾਂ ਜੋ ਕੈਮਰੇ ਵੀ ਉੱਥੇ ਲੱਗਣ ਤੇ ਜਿਹੜੀ ਗਿਣਤੀ ਹੈ ਉਹ ਵੀ ਕੈਮਰਿਆਂ ਦੇ ਥੱਲੇ ਹੋਣੀ ਚਾਹੀਦੀ ਹੈ। ਪਰ ਮੇਰੀ ਬੇਨਤੀ ਹੈ, ਉੱਥੇ ਸਟਰੋਂਗ ਰੂਮ ਦੇ ਤੁਸੀਂ ਲੋਕਾਂ ਨੇ ਬਾਹਰ ਵੀ ਬਹਿਣਾ। ਦੇਖੋ ਕਿੱਡੀ ਮਾੜੀ ਗੱਲ ਹੈ, ਇਹ ਤਾਂ ਸਰਕਾਰ ਮੰਨ ਗਈ ਕਿ ਰੀਪੋਲ ਹੋਈ ਹੈ, ਕੋਈ ਨਾ ਕੋਈ ਗੜਬੜ ਹੋਈ ਹੈ, ਲੇਕਿਨ ਸਰਕਾਰ ਨੇ ਹਜੇ ਤੱਕ ਐਫ ਆਈ ਆਰ ਨਹੀਂ ਕੀਤੀ। ਇਹਦਾ ਮਤਲਬ ਕੋਈ ਪੰਛੀ ਆ ਗਿਆ ਤੇ ਉਹ ਬੈਲਟ ਪੇਪਰ ਪਾ ਗਿਆ। ਹਜੇ ਤੱਕ ਕੋਈ ਵੀ ਮੁਕਤਸਰ ਦੇ ਵਿੱਚ ਰੀਪੋਲਿੰਗ ਦੇ ਮੁਤਲਕ ਐਫ ਆਈ ਆਰ ਦਰਜ ਨਹੀਂ ਕੀਤੀ ਗਈ। ਇਹਦੇ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਗੁੰਡਾਗਰਦੀ ਤੇ ਇਹ ਜਿਹੜੀ ਆਮ ਆਦਮੀ ਪਾਰਟੀ ਦੇ ਇਹ ਲੀਡਰ ਹੈ ਗਿੱਦੜਬਾਹਾ ਦੇ ਉਤਰੇ ਹੋਏ ਹੈ। ਸੋ ਤਕੜੇ ਰਹੋ, ਸਟਰੋਂਗ ਰੂਮ ਦੇ ਬਾਹਰ ਪਹਿਰਾ ਦਿਓ। ਮਿਲਦੇ ਹਾਂ ਪਰਸੋਂ ਰੀਪੋਲਿੰਗ ਤੇ, ਮੈਂ ਆਪ ਆਵਾਂਗਾ। ਧੰਨਵਾਦ, ਸਤਿ ਸ਼੍ਰੀ ਅਕਾਲ।